ਬਰਨਾਲਾ ਪੁਲਿਸ ਵੱਲੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਦੋ ਵਿਅਕਤੀਆਂ ਨੂੰ ਡੇਢ ਕੁਇੰਟਲ ਭੁੱਕੀ ਸਮੇਤ ਕਾਬੂ ਕੀਤਾ ਗਿਆ ਹੈ। ਬਰਨਾਲਾ ਦੇ ਸੀਆਈਏ ਸਟਾਫ ਇੰਚਾਰਜ ਇੰਸਪੈਕਟਰ ਬਲਜੀਤ ਸਿੰਘ ਦੀ ਅਗਵਾਈ ਵਾਲੀ ਟੀਮ ਵੱਲੋਂ ਪਿੰਡ ਹਰੀਗੜ੍ਹ ਵਿਖੇ ਨਾਕਾਬੰਦੀ ਦੌਰਾਨ ਇੱਕ ਸ਼ੱਕੀ ਕਾਰ ਨੂੰ ਰੋਕ ਕੇ ਤਲਾਸ਼ੀ ਲਈ ਗਈ, ਜਿਸ ਵਿੱਚੋਂ ਛੇ ਬੋਰੇ ਭੁੱਕੀ ਦੇ ਬਰਾਮਦ ਹੋਏ ਹਨ, ਜਿਨ੍ਹਾਂ ਵਿੱਚ ਪੱਚੀ ਪੱਚੀ ਕਿਲੋ ਭੁੱਕੀ ਭਰੀ ਹੋਈ ਸੀ। ਪੁਲਿਸ ਨੇ ਦੋਵੇਂ ਮੁਲਜ਼ਮਾਂ ਵਿਰੁੱਧ ਕੇਸ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੈਂ ਥਾਣੇਦਾਰ ਟੇਕ ਚੰਦ ਸੀ ਬਰਨਾਲਾ ਤੈਨਾਤ ਹਾਂ। ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਸ੍ਰੀ ਐਸਐਸਪੀ ਸਾਹਿਬ ਬਰਨਾਲਾ ਜੀ ਦੇ ਹਦਾਇਤਾਂ ਤਹਿਤ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਮੈਂ ਸਮੇਤ ਪੁਲਿਸ ਪਾਰਟੀ ਦੇ ਪਿੰਡ ਹਰੀਗੜ੍ਹ ਹਰੀਗੜ੍ਹ ਗਸ਼ਤ ਦੇ ਦੌਰਾਨ ਜਾ ਰਹੇ ਸੀਗੇ। ਚੈਕਿੰਗ ਚੱਲ ਰਹੀ ਸੀ ਤਾਂ ਸ਼ੱਕੀ ਹਾਲਤ 'ਚ ਇੱਕ ਕਰੇਟਾ ਗੱਡੀ ਨਹਿਰ ਦੀ ਪਟੜੀ ਤੇ ਖੜੀ ਨਜ਼ਰ ਆਈ, ਜਿਸ ਦੇ ਪਾਸ ਦੋ ਵਿਅਕਤੀ ਨੂੰ ਕਾਬੂ ਕੀਤਾ। ਗੱਡੀ ਨੂੰ ਚੈੱਕ ਕਰਨ ਤੇ ਉਹਦੇ ਵਿੱਚੋਂ ਭੁੱਕੀ ਦੀਆਂ ਭਰੀਆਂ ਹੋਈਆਂ ਛੇ ਬੋਰੀਆਂ ਮਿਲੀਆਂ, ਜਿਨ੍ਹਾਂ ਵਿੱਚ ਹਰੇਕ ਬੋਰੀ ਵਿੱਚ ਪੱਚੀ ਪੱਚੀ ਕਿਲੋ ਭੁੱਕੀ ਮਿਲੀ। ਟੋਟਲ ਡੇਢ ਕੁਇੰਟਲ ਇੱਕ ਸੌ ਪੰਜਾਹ ਕਿਲੋ ਭੁੱਕੀ ਹੋਈ, ਜਿਹਦੇ ਸੰਬੰਧੀ ਥਾਣਾ ਧਨੌਲਾ ਵਿਖੇ ਮੁਕੱਦਮਾ ਉਨੱਤੀ ਅੰਡਰ ਸੈਕਸ਼ਨ ਪੰਦਰਾਂ ਪੱਚੀ ਐਨਡੀਪੀਐਸ ਐਕਟ ਥਾਣਾ ਧਨੌਲਾ ਦਰਜ ਰਜਿਸਟਰ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ। ਇਹਦੇ ਵਿੱਚ ਦੋ ਵਿਅਕਤੀ ਨੂੰ ਕਾਬੂ ਕੀਤਾ, ਜਿਹੜੇ ਉਹਨਾਂ ਦੇ ਨਾਂ ਨੇ, ਇੱਕ ਦਾ ਨਾਮ ਸਰਵਣ ਸਿੰਘ ਆ ਵਾਸੀ ਕਕਰਾਲਾ ਤੇ ਦੂਸਰੇ ਦਾ ਨਾਮ ਸੁੱਖਾ ਵਾਸੀ ਬੀਬੀਪੁਰ, ਜ਼ਿਲ੍ਹਾ ਪਟਿਆਲਾ ਨਾਲ ਸੰਬੰਧਿਤ ਨੇ।
ਤੇ ਸਰ, ਇਹਨਾਂ ਦੇ ਪਹਿਲਾਂ ਵੀ ਮਾਮਲੇ ਦਰਜ ਹੈ ਜੀ?
ਇਹਨਾਂ ਤੇ ਇੱਕ ਤੇ ਬੰਦੇ ਤੇ ਹੈਗਾ ਤੇ ਦੂਜੇ ਬਾਰੇ ਪੜਤਾਲ ਦੇਖ ਰਹੇ ਹਾਂ ਅਸੀਂ, ਤਫਤੀਸ਼ ਚੱਲ ਰਹੀ ਆ। ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਤਾ, ਪੇਸ਼ ਕਰਕੇ ਪੁਲਿਸ ਰਿਮਾਂਡ ਤੇ ਲੈਣੇ ਸਾਡੇ।
ਸਰ, ਜਿਹੜੀ ਭੁੱਕੀ ਮਿਲੀ ਆ ਉਹ ਕਿਤੇ ਉਰੇ ਵੇਚਣ ਲਈ ਆ ਰਹੀ ਸੀ? ਕੀ ਪੂਰਾ ਮੈਟਰ ਸੀ ਜੀ?
ਹਾਂ, ਇਹ ਹਜੇ ਤਫਤੀਸ਼ ਦੌਰਾਨ ਵਿੱਚ ਦੇਖਿਆ ਜਾਊਗਾ, ਇਹਨਾਂ ਨੂੰ ਪੁੱਛਗਿੱਛ ਚੱਲ ਰਹੀ ਆ। ਬਿਲਕੁਲ ਜੀ, ਜਿਹੜੇ ਜੇ ਕੋਈ ਹੋਰ ਕੋਈ ਬੰਦਾ ਇਹਦੇ ਸਾਹਮਣੇ ਆਇਆ, ਉਹ ਨੋਮੀਨੇਟ ਕਰਕੇ ਉਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਊ।